ਪੰਜਾਬ ਸਰਕਾਰ ਵੱਲੋਂ ਪੁਲਿਸ ਵਿਭਾਗ ਦੇ ਵਿੱਚ ਅਠਾਈ ਦੇ ਕਰੀਬ ਆਈਪੀਐਸ, ਪੀਪੀਐਸ ਅਫਸਰਾਂ ਦੇ ਫੇਰ ਬਦਲ ਕੀਤੇ ਗਏ। ਇਸ ਤਹਿਤ ਬਟਾਲਾ ਦੇ ਐਸਐਸਪੀ ਮੈਡਮ ਅਸ਼ਵਨੀ ਗੁਟਿਆਲ ਦਾ ਤਬਾਦਲਾ ਹੋ ਗਿਆ, ਜੋ ਕਿ ਪਿਛਲੇ ਸਮੇਂ ਤੋਂ ਬਟਾਲਾ ਵਿੱਚ ਐਸਐਸਪੀ ਦੇ ਅਹੁਦੇ ਤੇ ਤੈਨਾਤ ਸਨ। ਉਹਨਾਂ ਦਾ ਹੋਰ ਕਿਸੇ ਸ਼ਹਿਰ ਦੇ ਵਿੱਚ ਤਬਾਦਲਾ ਕਰ ਦਿੱਤਾ ਗਿਆ ਤੇ ਹੁਣ ਉਹਨਾਂ ਦੀ ਜਗ੍ਹਾ ਬਟਾਲਾ ਨੂੰ ਨਵੇਂ ਐਸਐਸਪੀ ਸੁਹੇਲ ਕਾਸਿਮ ਮੀਰ ਆਈਪੀਐਸ, ਜੋ ਕਿ ਅਨੰਤਨਾਗ ਕਸ਼ਮੀਰ ਦੇ ਰਹਿਣ ਵਾਲੇ ਨੇ ਤੇ ਪਠਾਨਕੋਟ ਦੇ ਐਸਐਸਪੀ ਵੀ ਰਹਿ ਚੁੱਕੇ ਨੇ ਤੇ ਹੁਣ ਬਟਾਲੇ ਦੇ ਨਵੇਂ ਐਸਐਸਪੀ ਲਗਾਏ ਗਏ ਨੇ। ਉਹ ਦੋ ਹਜ਼ਾਰ ਸੋਲਾਂ ਬੈਚ ਦੇ ਆਈਪੀਐਸ ਅਫਸਰ ਸਨ, ਜਿਨ੍ਹਾਂ ਆਪਣੀ ਪਹਿਲੀ ਕੋਸ਼ਿਸ਼ ਦੇ ਵਿੱਚ ਹੀ ਯੂਪੀਐਸਸੀ ਦਾ ਇਮਤਿਹਾਨ ਪਾਸ ਕੀਤਾ। ਉਹਨਾਂ ਤੋਂ ਬਟਾਲੇ ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਠੀਕ ਕਰਨ ਦੀ ਵੱਡੀ ਉਮੀਦ ਰਹੇਗੀ। ਬਟਾਲਾ ਆਉਣ ਤੇ ਉਹਨਾਂ ਦਾ ਸਾਥੀ ਮੁਲਾਜ਼ਮਾਂ ਦੇ ਵੱਲੋਂ ਨਿੱਘਾ ਸਵਾਗਤ ਵੀ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਪੁਲਿਸ ਵਿਭਾਗ ਦੇ ਵਿੱਚ ਅਠਾਈ ਦੇ ਕਰੀਬ ਆਈਪੀਐਸ, ਪੀਪੀਐਸ ਅਫਸਰਾਂ ਦੇ ਫੇਰ ਬਦਲ ਕੀਤੇ ਗਏ। ਇਸ ਤਹਿਤ ਬਟਾਲਾ ਦੇ ਐਸਐਸਪੀ ਮੈਡਮ ਅਸ਼ਵਨੀ ਗੁਟਿਆਲ ਦਾ ਤਬਾਦਲਾ ਹੋ ਗਿਆ, ਜੋ ਕਿ ਪਿਛਲੇ ਸਮੇਂ ਤੋਂ ਬਟਾਲਾ ਵਿੱਚ ਐਸਐਸਪੀ ਦੇ ਅਹੁਦੇ ਤੇ ਤੈਨਾਤ ਸਨ। ਉਹਨਾਂ ਦਾ ਹੋਰ ਕਿਸੇ ਸ਼ਹਿਰ ਦੇ ਵਿੱਚ ਤਬਾਦਲਾ ਕਰ ਦਿੱਤਾ ਗਿਆ ਤੇ ਹੁਣ ਉਹਨਾਂ ਦੀ ਜਗ੍ਹਾ ਬਟਾਲਾ ਨੂੰ ਨਵੇਂ ਐਸਐਸਪੀ ਸੁਹੇਲ ਕਾਸਿਮ ਮੀਰ ਆਈਪੀਐਸ, ਜੋ ਕਿ ਅਨੰਤਨਾਗ ਕਸ਼ਮੀਰ ਦੇ ਰਹਿਣ ਵਾਲੇ ਨੇ ਤੇ ਪਠਾਨਕੋਟ ਦੇ ਐਸਐਸਪੀ ਵੀ ਰਹਿ ਚੁੱਕੇ ਨੇ ਤੇ ਹੁਣ ਬਟਾਲੇ ਦੇ ਨਵੇਂ ਐਸਐਸਪੀ ਲਗਾਏ ਗਏ ਨੇ। ਉਹ ਦੋ ਹਜ਼ਾਰ ਸੋਲਾਂ ਬੈਚ ਦੇ ਆਈਪੀਐਸ ਅਫਸਰ ਸਨ, ਜਿਨ੍ਹਾਂ ਆਪਣੀ ਪਹਿਲੀ ਕੋਸ਼ਿਸ਼ ਦੇ ਵਿੱਚ ਹੀ ਯੂਪੀਐਸਸੀ ਦਾ ਇਮਤਿਹਾਨ ਪਾਸ ਕੀਤਾ। ਉਹਨਾਂ ਤੋਂ ਬਟਾਲੇ ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਠੀਕ ਕਰਨ ਦੀ ਵੱਡੀ ਉਮੀਦ ਰਹੇਗੀ। ਬਟਾਲਾ ਆਉਣ ਤੇ ਉਹਨਾਂ ਦਾ ਸਾਥੀ ਮੁਲਾਜ਼ਮਾਂ ਦੇ ਵੱਲੋਂ ਨਿੱਘਾ ਸਵਾਗਤ ਵੀ ਕੀਤਾ ਗਿਆ।